ਕੀ ਨਾਮ ਹੈ ਵੀਰੇ? ਕੀ ਨਾਮ ਹੈ? ਕੀ ਘਟਨਾ ਹੋਈ ਹੈ?
ਮੇਰਾ ਨਾਮ ਰਵੀ ਕੁਮਾਰ ਹੈ ਜੀ।
ਹੂੰ।
ਅਸੀਂ ਬਾਈਕ ਤੇ ਤਿੰਨ ਜਣੇ ਸੀਗੇ ਜੀ, ਫਰੀਦਕੋਟ ਜਾ ਰਹੇ ਸੀਗੇ ਤੇ ਟਰੱਕ 'ਚ ਟੱਕਰ ਹੋ ਗਈ, ਟਰੱਕ ਤੇਜ਼ ਆ ਰਿਹਾ ਸੀਗਾ ਜੀ।
ਹੂੰ ਹੂੰ। ਕਿੰਨੇ ਕੁ ਵਜੇ ਦੀ ਘਟਨਾ ਹੈ ਤੇ ਅਹ, ਕਿੰਨੇ ਕੁ ਜਣੇ ਸੀ?
ਤਿੰਨ ਜਣੇ ਸੀਗੇ ਜੀ ਤੇ ਨੌ ਦਸ ਵਜੇ ਦੀ ਘਟਨਾ ਹੈ।
ਨੌ ਦਸ ਵਜੇ ਦੇਰ ਰਾਤ ਦੀ?
ਹਾਂਜੀ ਹਾਂਜੀ।
ਓਕੇ, ਮੋਟਰਸਾਈਕਲ ਤੇ ਸੀ?
ਹਾਂਜੀ, ਬਾਈਕ ਤੇ ਸੀਗੇ ਜੀ।
ਓਕੇ, ਕੀ ਕੰਮ ਕਰਦੇ ਹੋ?
ਮੈਂ ਲੇਬਰ ਦਾ ਹੀ ਕੰਮ ਕਰਦਾ ਜੀ।
ਹਾਂ, ਲੇਬਰ ਦਾ ਕੰਮ ਕਰਦੇ ਹੋ?
ਲੇਬਰ ਦਾ ਕੰਮ ਕਰਦਾ ਜੀ। ਹਾਂਜੀ।
ਕੰਮ ਨਿਬੇੜ ਕੇ ਸੀਗੇ?
ਹਾਂਜੀ।
ਕਿੰਨੇ ਜਣੇ ਸੀ? ਕਿੱਥੋਂ ਦੇ? ਫਰੀਦਕੋਟ ਦੇ ਰਹਿਣ ਵਾਲੇ?
ਨਹੀਂ, ਮੈਂ ਮੁਕਤਸਰ ਦਾ ਹੀ, ਦੋ ਮੁੰਡੇ ਫਰੀਦਕੋਟ ਦੇ ਸੀਗੇ।
ਓਕੇ, ਤੇ ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਹੋਇਆ ਡੀਸੀ ਆਫਿਸ ਤੋਂ ਥੋੜ੍ਹਾ ਕਰਕੇ ਜੀ, ਚੱਕ ਪਿੰਡ ਦੇ ਕੋਲੇ।
Okay okay. Sir, accident ਹੋਇਆ ਸੀ ਦੇਰ ਰਾਤ, ਕੀ ਮਾਮਲਾ ਕੀ ਹੈ? ਕਿੰਨੇ ਇੰਜਰਡ ਹੈ ਤੇ ਕਿੰਨੇ ਡੈਥ ਹੈ?
ਅਹ ਮੇਰੇ ਕੋਲੇ ਦੋ ਪੇਸ਼ੈਂਟ ਆਏ ਸੀ ਜੀ ਰਾਤ ਨੂੰ। ਇਹਨਾਂ ਦਾ ਬਠਿੰਡਾ ਆਪਣਾ ਅਹ ਬਠਿੰਡਾ ਰੋਡ ਕੋਟਕਪੂਰਾ ਰੋਡ ਬਾਈਪਾਸ ਕੋਲੇ ਐਕਸੀਡੈਂਟ ਹੋਇਆ ਸੀਗਾ। ਮੋਟਰਸਾਈਕਲ ਤੇ ਤਿੰਨ ਜਣੇ ਸੀ ਇਹ ਜੋ ਦੱਸ ਰਹੇ ਆ। ਇੱਕ ਪੇਸ਼ੈਂਟ ਦੀ ਤਾਂ ਔਨ ਸਪੌਟ ਹੀ ਕਹਿੰਦੇ ਡੈਥ ਹੋ ਗਈ ਸੀ। ਦੋ ਪੇਸ਼ੈਂਟ ਸਾਡੇ ਕੋਲੇ ਆਏ ਸੀ।
ਓਕੇ, ਕੋਈ ਰੈਫਰ ਵੀ ਕੀਤਾ ਗਿਆ ਸਰ?
ਹਾਂ, ਇੱਕ ਪੇਸ਼ੈਂਟ ਕੋਈ ਕੋਟ ਉੱਥੋਂ ਫਰੀਦਕੋਟ ਦਾ ਹੀ ਸੀ ਤੇ ਉਹ ਕਹਿੰਦੇ ਸੀ ਅਸੀਂ ਉੱਥੇ ਲੈ ਕੇ ਜਾਣਾ। ਵੈਸੇ ਮਤਲਬ ਇਹ ਜਿਹੜਾ ਪੇਸ਼ੈਂਟ ਸਾਡੇ ਕੋਲੇ ਆ, ਉਹ ਸਟੇਬਲ ਹੈ।
ਠੀਕ।
ਹਾਂਜੀ।
ਓਕੇ।